Khalsa Waheguru ji ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਹੈ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਦੋ ਰਾਗਾਂ ਬਾਰੇ ਗੱਲ ਕਰਨ ਜਾ ਰਹੇ ਹਾਂ। ਦੋ ਰਾਗ ਜਿਹੜੇ ਕਿ ਜਿਨ੍ਹਾਂ ਵਿੱਚ ਆਮ ਕਰਕੇ ਕਨਫਿਊਜ਼ਨ ਹੁੰਦੀ ਹੈ, ਇੱਥੋਂ ਤੱਕ ਕਿ ਜਿਹੜੇ ਸੰਗੀਤ ਨੂੰ ਕਰਦੇ ਵੀ ਨੇ ਜਾਂ ਗਾਉਂਦੇ ਵੀ ਨੇ, ਜਿਹੜੇ ਬਹੁਤ ਵਧੀਆ ਸੰਗੀਤ ਜਾਣਦੇ ਵੀ ਨੇ, ਕਈ ਵਾਰੀ ਉਹਨਾਂ ਦੇ ਵੀ ਦਿਮਾਗ ਵਿੱਚ ਇਹ ਸਵਾਲ ਖੜ੍ਹਾ ਹੋ ਜਾਂਦਾ ਹੈ। ਮੈਨੂੰ ਆਮ ਤੌਰ 'ਤੇ ਕਮੈਂਟ ਆਉਂਦੇ ਨੇ ਕਿ ਇਹ ਦੋ ਰਾਗ ਜਿਹੜੇ ਨੇ ਇਹਨਾਂ ਵਿੱਚ ਆਪਸ ਵਿੱਚ ਕੀ ਅੰਤਰ ਹੈ, ਕਿਉਂਕਿ ਇਹ ਸੁਣਨ ਵਿੱਚ ਇੱਕੋ ਜਿਹੇ ਲੱਗਦੇ ਨੇ ਦੋਵੇਂ। ਤਾਂ ਜੋ ਉਹਨਾਂ ਦੋ ਅੰਤਰਾਂ ਦੀ ਆਪਾਂ ਗੱਲ ਕਰਾਂਗੇ, ਕੀ ਫਰਕ ਹੈ, ਦੋ ਫਰਕ ਕਿਹੜੇ-ਕਿਹੜੇ ਨੇ ਇਹਨਾਂ ਰਾਗਾਂ ਵਿੱਚ। ਇੱਕ ਤੇ ਹੈ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਨਿਰਧਾਰਤ ਰਾਗ ਹੈ ਤੁਖਾਰੀ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਤੇ ਇੱਕ ਰਾਗ ਹੈ ਕਲਾਸੀਕਲ ਦਾ ਰਾਗ Madhuwanti. Madhuwanti ਰਾਗ ਹੈ ਜਿਹੜਾ ਉਹ ਤੁਖਾਰੀ ਦੇ ਨਾਲ ਥੋੜ੍ਹਾ ਬਹੁਤਾ ਮਿਲਦਾ ਜੁਲਦਾ ਹੈ। ਮਤਲਬ ਇਹ ਕਹਿ ਲਈਏ ਕਿ ਤੁਖਾਰੀ ਤੇ Madhuwanti ਦੋਵੇਂ ਭਰਾ ਨੇ, ਹਮ ਸ਼ਕਲ ਨੇ ਬਿਲਕੁਲ ਹੀ, ਥੋੜ੍ਹਾ ਬਹੁਤਾ ਹੀ ਫਰਕ ਹੈ ਇਹਨਾਂ ਦੇ ਵਿੱਚ ਆਪਸ ਵਿੱਚ। ਤੇ ਦੋ ਫਰਕ ਜਿਹੜੇ ਵੱਡੇ ਫਰਕ ਨੇ ਤੁਖਾਰੀ ਤੇ Madhuwanti ਨੂੰ ਅਲੱਗ-ਅਲੱਗ ਕਰਦੇ ਨੇ, ਆਪਾਂ ਉਹਨਾਂ ਬਾਰੇ ਅੱਜ ਜ਼ਿਕਰ ਕਰਾਂਗੇ। ਸਭ ਤੋਂ ਪਹਿਲਾਂ Raag Tukhari ਮੈਂ ਵਜਾ ਰਿਹਾ। ਦੇਖੋ, ਤੁਖਾਰੀ ਰਾਗ ਦੀ ਆਰੰਭਤਾ ਜਿਹੜੀ ਹੁੰਦੀ ਹੈ ਉਹ ਇੱਥੋਂ ਹੁੰਦੀ ਹੈ। ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ Raag Tukhari ਹੈ ਉਹ ਹੈ ਨੀ ਸਾ ਗਾ ਮਾ ਪਾ ਮਾ ਪ ਧ ਨੀ ਧ ਪ ਮਾ ਪ ਗ ਰੇ ਸਾ, ਨੀ ਸਾ ਗਾ ਮਾ ਪ ਨੀ ਸਾ ਨੀ ਸਾ ਧ ਪ ਧ ਨੀ ਧ ਪ ਮ ਪ ਗ ਰੇ ਸਾ। ਇਹਦੇ ਵਿੱਚ ਆਪਾਂ ਸ਼ਬਦ ਪੜ੍ਹਨਾ ਹੋਵੇ ਤੁਖਾਰੀ ਤਾਂ ਇੱਦਾਂ ਹੈ। ਨਿਰਗੁਣ ਰਾਖ ਲਿਆ। ਦਰਬਾਰ ਸਾਹਿਬ ਤੋਂ ਆਪ ਜੀ ਸੁਣਦੇ ਹੋ ਇਸ ਰਾਗ ਨੂੰ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸੰਤਨ ਕਾ ਸਦਕਾ, ਨਿਰਗੁਣ ਰਾਖ ਲਿਆ। ਟਾਕਨ ਹਾਰੇ ਪ੍ਰਭੂ ਹਮਾਰੇ, ਟਾਕਨ ਹਾਰੇ ਪ੍ਰਭੂ ਹਮਾਰੇ, ਜੀ ਪ੍ਰਾਨ ਸੁਖ ਦਾਤੇ।
ਅਬਿਨਾਸੀ ਅਬਿਗਤ ਸੁਆਮੀ, ਅਬਿਨਾਸੀ ਅਬਿਗਤ ਸੁਆਮੀ, ਪੂਰਨ ਪੁਰਖ ਵਿਧਾਤੇ, ਪੂਰਨ ਪੁਰਖ ਵਿਧਾਤੇ, ਨਿਰਗੁਣ ਰਾਖ ਲਿਆ। ਇਹ ਹੈ Raag Tukhari, ਜਿਹਦਾ ਆਪਾਂ ਪਹਿਲਾਂ ਜ਼ਿਕਰ ਕੀਤਾ। ਤੁਖਾਰੀ ਦੇ ਵਿੱਚ ਦੋਵੇਂ ਨੀ ਲੱਗ ਜਾਂਦੀਆਂ ਨੇ। ਜੇ ਤਾਂ ਆਪਾਂ ਨੀ ਸਾ ਲਗਾਉਣਾ ਹੈ, ਫਿਰ ਤਾਂ ਨੀ ਸ਼ੁੱਧ ਲੱਗੇਗੀ, ਇਹ ਧਿਆਨ 'ਚ ਰੱਖਣਾ ਹੈ। ਤੁਖਾਰੀ ਰਾਗ ਨੂੰ ਗਾਉਂਦੇ ਹੋਏ ਕਦੇ ਵੀ ਕੁਝ ਰਾਗੀ ਵੀਰ ਵੀ ਸੁਣਦੇ ਹੋਣਗੇ, ਇਸ ਵੀਡੀਓ ਨੂੰ ਦੇਖਦੇ ਹੋਣਗੇ ਤਾਂ ਉਹ ਦੇਖ ਲੈਣ, ਜਦੋਂ ਆਪ ਜੀ ਨੇ ਨੀ ਸਾ ਲਗਾਉਣਾ ਹੈ, ਨੀ ਤਾਂ ਨੀ ਸ਼ੁੱਧ ਲੱਗੇਗੀ। ਜੇ ਆਪ ਨੇ ਧਾ ਨੀ ਲਗਾਉਣਾ ਹੈ ਤਾਂ ਧਾ ਦੇ ਨਾਲ ਨੀ ਕੋਮਲ ਲੱਗੇਗੀ। Raag Tukhari ਦੇ ਵਿੱਚ ਧਾ ਦੇ ਨਾਲ ਸ਼ੁੱਧ ਨਾਲ ਨੀ ਕੋਮਲ ਅਤੇ ਉੱਪਰਲੇ ਸਾ ਦੇ ਨਾਲ ਨੀ ਕੋਮਲ ਕਦੇ ਨਹੀਂ ਲਾਣੀ, ਇਹ ਧਿਆਨ 'ਚ ਰੱਖਣਾ ਹੈ। ਉੱਪਰਲੇ ਸਾ ਦੇ ਨਾਲ ਨੀ ਸ਼ੁੱਧ ਲਗਾਣੀ ਹੈ, ਇਹੀ ਫਰਕ ਹੈ ਵੱਡਾ। ਹੁਣ ਰਾਗ ਆ ਜਾਂਦਾ Madhuwanti. Madhuwanti ਰਾਗ ਦੇ ਵਿੱਚ ਨੀ ਜਿਹੜੀ ਆ ਉਹ ਕੇਵਲ ਸ਼ੁੱਧ ਲੱਗਦੀ ਹੈ, ਇਹਦੇ ਵਿੱਚ ਬਿਲਕੁਲ ਵੀ ਨੀ ਕੋਮਲ ਦੀ ਵਰਤੋਂ ਨਹੀਂ ਕਰ ਸਕਦੇ ਆਪਾਂ। ਹੁਣ ਜਿਵੇਂ Madhuwanti ਦੇ ਵਿੱਚ ਮੈਂ ਗਾ ਰਿਹਾ, ਹੁਣ ਇਹੀ ਸ਼ਬਦ ਮੈਂ Madhuwanti ਵਿੱਚ ਗਾਵਾਂਗਾ, ਦੇਖੋ। ਨਿਰਗੁਣ ਰਾਖ ਲਿਆ, ਨਿਰਗੁਣ ਰਾਖ ਲਿਆ, ਸੰਤਨ ਕਾ ਸਦਕਾ, ਸੰਤਨ ਕਾ ਸਦਕਾ, ਨਿਰਗੁਣ ਰਾਖ ਲਿਆ। ਟਾਕਨ ਹਾਰੇ ਪ੍ਰਭੂ ਹਮਾਰੇ, ਟਾਕਨ ਹਾਰੇ ਪ੍ਰਭੂ ਹਮਾਰੇ, ਜੀ ਪ੍ਰਾਨ ਸੁਖ ਦਾਤੇ। ਅਬਿਨਾਸੀ ਅਬਿਗਤ ਸੁਆਮੀ, ਅਬਿਨਾਸੀ ਅਬਿਗਤ ਸੁਆਮੀ, ਪੂਰਨ ਪੁਰਖ ਵਿਧਾਤੇ, ਪੂਰਨ ਪੁਰਖ ਵਿਧਾਤੇ, ਪੂਰਨ ਪੁਰਖ ਵਿਧਾਤੇ ਨਿਰਗੁਣ ਰਾਮ। ਇਦਾਂ ਕਰਕੇ ਆਪਾਂ ਇੱਕੋ ਸ਼ਬਦ ਨੂੰ ਦੋ ਰਾਗਾਂ ਵਿੱਚ ਪੜ੍ਹਿਆ। ਪਹਿਲਾਂ ਮੈਂ ਤੁਖਾਰੀ 'ਚ ਪੜ੍ਹਿਆ ਅਤੇ ਫਿਰ ਮਧੁਵੰਤੀ ਵਿੱਚ ਪੜ੍ਹਿਆ। ਮਧੁਵੰਤੀ ਰਾਗ ਕਲਾਸੀਕਲ ਦਾ ਰਾਗ ਹੈ, ਤੁਖਾਰੀ ਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਰਾਗ ਹੈ। ਰਾਗਾਂ ਦੇ ਨਾਮ ਵੱਖਰੇ ਵੱਖਰੇ ਨੇ ਤੇ ਇੱਕ ਸੁਰ ਦੇ ਫਰਕ ਦੇ ਨਾਲ ਹੀ ਇਹ ਜਿਹੜਾ ਰਾਗ ਹੈ ਇਹ ਤੁਖਾਰੀ ਤੋਂ ਮਧੁਵੰਤੀ ਬਣ ਜਾਂਦਾ ਹੈ। ਮਧੁਵੰਤੀ ਤੋਂ ਤੁਖਾਰੀ ਬਣਾਉਣਾ ਹੋਵੇ, ਜਿਵੇਂ ਬਿਲਾਵਲ ਤੇ ਅਲਈਆ ਬਿਲਾਵਲ ਰਾਗ ਹੁੰਦਾ ਇੱਕ। ਅਲਈਆ ਬਿਲਾਵਲ ਕਲਾਸੀਕਲ ਦਾ, ਬਿਲਾਵਲ ਰਾਗ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਸ਼ੁੱਧ ਬਿਲਾਵਲ ਕਹਿੰਦੇ ਜਿਹਨੂੰ। ਅਲਈਆ ਬਿਲਾਵਲ ਦੇ ਵਿੱਚ ਵੀ ਇਹੋ ਹੀ ਫਰਕ ਹੁੰਦਾ ਹੈ। ਅਲਈਆ ਬਿਲਾਵਲ ਜੇ ਵਜਾਉਣਾ ਹੋਵੇ ਤਾਂ ਉਹਦੀ ਆਪਾਂ ਇੱਕ ਮੈਂ ਸਪੈਸ਼ਲ ਤੌਰ ਦੇ ਉੱਤੇ ਅਲਈਆ ਬਿਲਾਵਲ ਤੇ ਬਿਲਾਵਲ ਦੇ ਉੱਤੇ ਵੀ ਵੀਡੀਓ ਪਾਵਾਂਗਾ, ਕਿਉਂਕਿ ਆਪਾਂ ਕਈ ਵਾਰੀ ਕੀ ਸੁਣਦੇ ਹਾਂ ਵੀ ਆਪਾਂ ਅਲਈਆ ਬਿਲਾਵਲ ਨੂੰ ਹੀ ਬਿਲਾਵਲ ਸਮਝਦੇ ਹਾਂ, ਪਰ ਅਸਲ ਵਿੱਚ ਅਲਈਆ ਬਿਲਾਵਲ ਵੱਖਰਾ ਰਾਗ ਹੈ, ਬਿਲਾਵਲ ਵੱਖਰਾ ਰਾਗ ਹੈ। ਸ਼ੁੱਧ ਬਿਲਾਵਲ ਤੇ ਅਲਈਆ ਬਿਲਾਵਲ ਦੇ ਵਿੱਚ ਫਰਕ ਹੈ। ਜਿਸ ਤਰ੍ਹਾਂ ਦਰਬਾਰੀ ਰਾਗ ਤੇ ਰਾਗ ਅਡਾਨਾ ਦੇ ਵਿੱਚ ਫਰਕ ਹੈ। ਰਾਗ ਅਡਾਨਾ ਤੇ ਰਾਗ ਦਰਬਾਰੀ ਲੱਗਦੇ ਇੱਕੋ ਜਿਹੇ ਨੇ, ਪਰ ਫਰਕ ਬਹੁਤ ਵੱਡੇ ਵੱਡੇ ਨੇ ਦੋਵਾਂ 'ਚ। ਇਸ ਕਰਕੇ ਇਹਨਾਂ ਰਾਗਾਂ ਦੀ ਜਾਣਕਾਰੀ ਆਪ ਜੀ ਇਸ ਇਸ ਚੈਨਲ ਤੋਂ ਆਪ ਜੀ ਪ੍ਰਾਪਤ ਕਰਦੇ ਰਹੋਗੇ। ਇਸ ਤਰ੍ਹਾਂ ਦੀਆਂ ਬੇਅੰਤ ਵੀਡੀਓ ਮੈਂ ਆਪ ਜੀ ਲਈ ਅੱਗੇ ਅੱਗੇ ਰਾਗਾਂ ਦੇ ਭੇਦ ਬਾਰੇ ਜਾਣਕਾਰੀ ਆਪ ਜੀ ਨੂੰ ਦਿੰਦੇ ਰਹਾਂਗਾ, ਤਾਂ ਕਿ ਮਨ ਵਿੱਚ ਕੋਈ ਕਨਫਿਊਜ਼ਨ ਨਾ ਰਵੇ। ਆਪਾਂ ਅੱਗੇ ਅੱਗੇ ਅਲਈਆ ਬਿਲਾਵਲ ਦੇ ਉੱਤੇ, ਅਡਾਨਾ ਰਾਗ ਦੇ ਉੱਤੇ, ਰਾਗ ਦਰਬਾਰੀ ਦੇ ਉੱਤੇ ਹੋਰ ਵੀਡੀਓ ਲੈ ਕੇ ਆਵਾਂਗੇ। ਆਪ ਜੀ ਨੇ ਇਸੇ ਤਰ੍ਹਾਂ ਚੈਨਲ ਨਾਲ ਜੁੜੇ ਰਹਿਣਾ ਜੀ। ਉਮੀਦ ਕਰਦਾ ਕਿ ਆਪ ਜੀ ਨੂੰ ਅੱਜ ਦੀ ਇਸ ਵੀਡੀਓ ਤੋਂ ਜ਼ਰੂਰ ਕੁਝ ਨਾ ਕੁਝ ਨੌਲੇਜ ਹੋਈ ਹੋਵੇਗੀ। ਕਮੈਂਟ ਕਰਕੇ ਆਪ ਜੀ ਨੇ ਮੈਨੂੰ ਜ਼ਰੂਰ ਦੱਸਣਾ ਕਿ ਆਪ ਜੀ ਕੀ ਸਿੱਖੇ, ਕੀ ਸਮਝ ਆਇਆ, ਅਤੇ ਉਮੀਦ ਕਰਦਾ ਕਿ ਆਪ ਜੀ ਅੱਗੇ ਤੋਂ ਜਦੋਂ ਤੁਖਾਰੀ ਰਾਗ ਅਤੇ ਮਧੁਵੰਤੀ ਗਾਓਗੇ ਤਾਂ ਆਪ ਜੀ ਨੂੰ ਫਰਕ ਦਿਮਾਗ ਵਿੱਚ ਪਹਿਲਾਂ ਹੀ ਪਤਾ ਹੋਏਗਾ, ਜਿਹੜਾ ਫਰਕ ਮੈਂ ਆਪ ਜੀ ਨੂੰ ਅੱਜ ਦੱਸਿਆ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ, ਇਸੇ ਤਰ੍ਹਾਂ ਜੁੜੇ ਰਹਿਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।